ਹਾਂਜੀ, ਸਵਾਗਤ ਆ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਹ ਵੀਡੀਓ ਬਾਈ ਉਹਨਾਂ ਵੀਰਾਂ ਲਈ ਆ ਜਿਹੜੇ ਸੋਚਦੇ ਆ ਅਸੀਂ ਮੁਰਗੀ ਫਾਰਮ ਖੋਲ੍ਹਣਾ ਗਾ, ਕਿਵੇਂ ਉਹਦੀ ਸਾਂਭ ਸੰਭਾਲ ਹੁੰਦੀ ਆ, ਦੇਖ ਰੇਖ ਹੁੰਦੀ ਆ, ਹਨਾ, ਕਿੱਥੇ ਖੋਲ੍ਹਣਾ ਚਾਹੀਦਾ, ਕਿੱਥੇ ਨਹੀਂ ਖੋਲ੍ਹਣਾ ਚਾਹੀਦਾ। ਇਹ ਵੀਡੀਓ ਉਹਨਾਂ ਲਈ ਹੈ, ਸਾਰੀ ਵੀਡੀਓ ਦੇਖ ਕੇ ਜਾਣ ਜਿਹੜੇ ਮੇਰੇ ਭਰਾ ਕਹਿੰਦੇ ਆ ਅਸੀਂ ਵੀ ਮੁਰਗੀ ਫਾਰਮ ਖੋਲ੍ਹਣਾ। ਹੁਣ ਤੁਹਾਨੂੰ ਪਤਾ ਠੰਡ ਦਾ ਮੌਸਮ ਆਗਾ, ਠੰਡ ਦੇ ਮੌਸਮ ਦੇ ਵਿੱਚ ਚੂਚੇ ਛੋਟੇ ਛੋਟੇ ਹੁੰਦੇ ਆ, ਉਹਨਾਂ ਨੂੰ ਕਿਵੇਂ ਸਾਂਭਣਾ ਗਾ। ਬਾਈ ਜਿਹਦਾ ਇਹ ਮੁਰਗੀ ਫਾਰਮ ਆਗਾ, ਉਸ ਵੀਰ ਨੇ ਨਾ ਮੈਂ ਕਹਿੰਦਾ ਨਜ਼ਾਰਾ ਲਿਆਇਆ ਪਿਆ ਬਾਈ ਜਮਾਂ ਹੀ। ਦੋ ਕੁ ਦਿਨ ਹੋ ਗਏ ਸੀ ਇਹਨੂੰ ਕਹੀ ਜਾਂਦਾ ਸੀਗਾ ਵੀ ਆਪਾਂ ਯਾਰ ਗੇੜਾ ਮਾਰ ਕੇ ਆਈਏ ਮੁਰਗੀ ਫਾਰਮ ਦੇ ਵਿੱਚ, ਆਪਣੇ ਦੇ ਵਿੱਚ ਦੇਖ ਕੇ ਆਈਏ ਵੀ ਠੰਡ ਦੇ ਵਿੱਚ ਇਹਨਾਂ ਨੂੰ ਕਿਵੇਂ ਯਾਰ ਇਹਨਾਂ ਨੂੰ ਕਿਵੇਂ ਸੰਭਾਲਿਆ ਜਾਂਦਾ ਹਨਾ, ਕਿ ਆਪਣੇ ਆਪ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਗਾ। ਅਸੀਂ ਠੰਡ ਦੇ ਵਿੱਚ ਆਏ ਸੀਗੇ, ਬਾਹਰੋਂ ਠੁਰ ਠੁਰ ਕਰਦੇ ਆਏ ਸੀ ਮੋਟਰਸਾਈਕਲ ਤੇ ਬਾਈ, ਤੇ ਜਦੋਂ ਅਸੀਂ ਜਮਾਂ ਐਂਟਰ ਅੰਦਰ ਹੋਏ ਮੁਰਗੀ ਫਾਰਮ ਦੇ, ਮੈਂ ਕਹਿਣਾ ਬਾਈ ਸੇਕ ਪਿਆ ਮਾਰੇ, ਦੇਖ ਲਓ ਇੰਨਾ ਜ਼ਿਆਦਾ ਟੈਂਪਰੇਚਰ ਬਾਈ ਦੇਣਾ ਪੈਂਦਾ ਇਹਨਾਂ ਨੂੰ। ਤੇ ਨਾ ਵਾਲੀਆਂ ਚਾਰ ਤਾਂ ਚਾਰ ਪੰਜ ਤਾਂ ਬਾਈ ਭੱਠੀਆਂ ਲਾਈ ਬੈਠਾ ਇਹਨਾਂ ਨੂੰ ਗਰਮ ਰੱਖਣ ਵਾਸਤੇ। ਤੇ ਨਾ ਵਾਲਾ ਹੁਣ ਮੁਰਗੀ ਫਾਰਮ ਦਾ ਟੈਂਪਰੇਚਰ ਹੋਊਗਾ ਇੱਥੇ ਪੰਜਾਹ ਡਿਗਰੀ ਹੋਊਗਾ, ਪੰਜਾਹ ਡਿਗਰੀ ਤਾਪਮਾਨ ਹੋਊਗਾ ਇੱਥੇ ਅੰਦਰ ਮੁਰਗੀ ਫਾਰਮ ਦੇ ਵਿੱਚ। ਤੇ ਬਾਈ ਨਾਲ ਗੱਲਬਾਤ ਕੀਤੀ ਆਪਾਂ, ਉਹ ਕਹਿੰਦਾ ਬਾਈ ਜਦੋਂ ਇਹ ਛੋਟੇ ਹੁੰਦੇ ਆਗੇ, ਹੁਣ ਤਾਂ ਕੁਛ ਕੁ ਦਿਨਾਂ ਦੇ ਹੋ ਗਏ ਚੂਚੇ, ਜਦੋਂ ਇਹ ਛੋਟੇ ਹੁੰਦੇ ਆ, ਜਦੋਂ ਜਦੋਂ ਇਹਨਾਂ ਨੂੰ ਲਿਆਉਣਾ ਹੁੰਦਾ ਗਾ, ਜਦੋਂ ਨਵੇਂ ਨਵੇਂ ਲਿਆਂਦੇ ਹੁੰਦੇ ਆ ਇਹ ਛੋਟੇ ਛੋਟੇ, ਕਹਿੰਦਾ ਉਦੋਂ ਪਚਾਨਵੇਂ ਡਿਗਰੀ ਤਾਪਮਾਨ ਸਾਨੂੰ ਕਰਨਾ ਪੈਂਦਾ ਇੱਥੇ ਹਰ ਹਾਲਤ ਦੇ ਵਿੱਚ। ਤੇ ਸਾਂਭਣਾ ਇਹਨਾਂ ਨੂੰ ਬਾਈ ਐ ਨਹੀਂ ਖਾਲਾ ਜੀ ਦਾ ਵਾੜਾ ਨਹੀਂ ਇਹਨਾਂ ਨੂੰ ਸਾਂਭਣਾ। ਆਹ ਦੇਖੋ ਤੁਸੀਂ ਦੇਖ ਰਹੇ ਹੋ ਕਿੱਡੀਆਂ ਕਿੱਡੀਆਂ ਦਾ ਪੱਠੀਆਂ ਹੀ ਆ ਇੱਥੇ ਇਹਨਾਂ ਨੂੰ ਗਰਮ ਰੱਖਣ ਵਾਸਤੇ। ਕੋਈ ਇਹਨਾਂ ਨੂੰ ਬਈ ਟੀਕਾ ਟੱਲਾ ਨਹੀਂ ਲੱਗਦਾ। ਲੋਕ ਵਿੱਚ ਕਹੀ ਜਾਂਦੇ ਆ ਜਾਂ ਟੀਕੇ ਲਾ ਕੇ ਵੱਡੇ ਕਰਦੇ ਆ, ਉਹ ਕਰਦੇ ਆ, ਜਿਉਂ ਕਰਦੇ ਆ, ਡੱਕਾ ਨਹੀਂ। ਮੈਂ ਸਾਰੀ ਗੱਲਬਾਤ ਕਰੀ ਆ ਬਾਈ ਨਾਲ, ਉਹ ਕਹਿੰਦਾ ਬਈ ਡੱਕਾ ਹੀ ਨਹੀਂ, ਜਿਹੜੀ ਅਸੀਂ ਫੀਡ ਲਿਆਉਣਾ ਉਹਦੇ ਵਿੱਚ ਪ੍ਰੋਟੀਨ ਹੁੰਦੀ ਹੈਗੀ, ਉਹ ਤੁਸੀਂ ਦੇਸੀ ਮੁਰਗਿਆਂ ਨੂੰ ਵੀ ਪਾ ਸਕਦੇ ਆ, ਐ ਨਹੀਂ ਜ਼ਰੂਰੀ ਨਹੀਂ ਬਈ ਇਹਨਾਂ ਨੂੰ ਪੈਂਦੀ ਆ। ਉਹ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਹੀ ਗਰੋਥ ਪੂਰੀ ਵਧੀਆ ਹੁੰਦੀ ਆ ਚੂਚਿਆਂ ਦੀ। ਤੁਸੀਂ ਆਹ ਦੇਖੋ ਗਰੋਥ ਆਪ ਹੀ ਦੇਖ ਲਓ ਤੁਸੀਂ, ਬਹੁਤ ਸੋਹਣੀ ਗਰੋਥ ਆ ਗਈ। ਬਾਕੀ ਸੈਟਅਪ ਬਾਈ ਦਾ ਮੈਨੂੰ ਬਾਹਲਾ ਸੋਹਣਾ ਲੱਗਿਆ ਜਿਹੜਾ ਸੈਟਅਪ ਕਰਿਆ ਵਾ ਬਾਈ ਦਾ। ਤੇ ਇਹਨਾਂ ਦਾ ਬਾਈ ਪ੍ਰਬੰਧ ਵੀ ਹੋਰ ਹਿਸਾਬ ਦਾ ਹੈਗਾ, ਬਹੁਤ ਵਧੀਆ ਲੱਗਿਆ ਮੈਨੂੰ। ਐ ਨੀ ਗਾ ਬਈ ਜਦੋਂ ਲਾਈਟ ਹੁੰਦੀ ਆ ਉਦੋਂ ਹੀਟਰ ਚੱਲਦੇ ਹੈਗੇ ਹਨਾ, ਜਦੋਂ ਲਾਈਟ ਹੁੰਦੀ ਆ ਉਹ ਤਾਂ ਹੀਟਰ ਚੱਲਦੇ ਹੈਗੇ, ਤੇ ਨਹੀਂ ਫਿਰ ਇਹਨਾਂ ਦੀਆਂ ਬਾਈ ਉਹਨਾਂ ਦੀਆਂ ਅੱਡ ਭੱਠੀਆਂ ਬਣਾਈਆਂ ਹੋਈਆਂ ਜਿਨ੍ਹਾਂ ਦੇ ਵਿੱਚ ਲੱਕੜਾਂ ਪਾ ਕੇ ਢੋਲ ਲੋਹੇ ਦਾ ਬਣਾਇਆ ਹੋਇਆ ਇਹਨਾਂ ਦਾ ਵਿਚਾਲੇ ਰੱਖਿਆ, ਉਹਨੂੰ ਦਿਖਾਇਆ ਹੀ ਹੈਗਾ। ਤੇ ਉਹਦੇ ਵਿੱਚ ਇਹ ਅੱਗ ਜਲਾ ਦਿੰਦੇ ਹੈਗੇ ਤੇ ਉਹਦੇ ਨਾਲ ਸੇਕ ਫਿਰ ਸਾਰੇ ਮੁਰਗੀ ਫਾਰਮ ਦੇ ਵਿੱਚ ਫੈਲ ਜਾਂਦਾ ਹੈਗਾ ਪੂਰਾ। ਮੈਂ ਕਹਿੰਦਾ ਓਕੇ ਕਰਿਆ ਪਿਆ ਪ੍ਰਬੰਧ ਬਾਈਆਂ ਦਾ, ਫੇਰ ਜਾ ਕੇ ਬੱਚੇ ਪਾਲਦੇ ਆ ਬਈ। ਸਿਆਲਾਂ ਦੇ ਵਿੱਚ ਤਾਂ ਆਪਾਂ ਤੋਂ ਆਪ ਆਪ ਦਾ ਨਹੀਂ ਧਿਆਨ ਰੱਖਦੇ, ਇਹਨਾਂ ਦਾ ਆਪ ਤੋਂ ਵੀ ਦੁੱਗਣਾ ਰੱਖਣਾ ਪੈਂਦਾ, ਤਿੱਗਣਾ ਰੱਖਣਾ ਪੈਂਦਾ, ਫੇਰ ਜਾ ਕੇ ਬਈ ਇਹ ਚੱਲਦੇ ਆ ਕੰਮ। ਇਹਨਾਂ ਨੂੰ ਨਾ ਇਕੱਲੇ ਠੰਡ ਤੋਂ ਨਹੀਂ ਹੈਗੀ ਹੈਗਾ ਖਤਰਾ, ਇਕੱਲੇ ਇਹਨਾਂ ਨੂੰ ਠੰਡ ਤੋਂ ਖਤਰਾ ਨੀ ਗਾ, ਇਹਨਾਂ ਨੂੰ ਜਾਨਵਰਾਂ ਤੋਂ ਵੀ ਖਤਰਾ ਬਹੁਤ ਆਗਾ। ਕੱਲ੍ਹ ਹੀ ਬਾਈ ਦੱਸੀ ਜਾਂਦਾ, ਕਹਿੰਦਾ ਦੋ ਤਿੰਨ ਚੂਹੇ ਫੜੇ ਆ ਵੱਡੇ ਜਿਹੜੇ ਚੂਚਿਆਂ ਨੂੰ ਮਾਰ ਦਿੰਦੇ ਸੀਗੇ। ਬਾਕੀ ਪਾਸੇ ਜਦੋਂ ਹੁਣ ਖੇਤਾਂ ਦੇ ਵਿੱਚ ਇਹ ਬਣਿਆ ਵਾ ਗਾ, ਖੇਤਾਂ ਵਿੱਚ ਊਂ ਤਾਂ ਜਾਲੀ ਜੂਲੀ ਲਾਈ ਵੀ ਆ, ਪ੍ਰਬੰਧ ਤਾਂ ਬਹੁਤ ਵਧੀਆ, ਫਿਰ ਵੀ ਹੁਣ ਜਾਨਵਰ ਛੋਟੇ ਆ ਜਿਹੜੇ ਨ- ਨ- ਆ ਜਾਂਦੇ ਹੈਗੇ ਪਾਸੇ ਆਸੇ ਵਿੱਥਾਂ ਵੁੱਥਾਂ ਰਾਹੀਂ ਹਨਾ। ਤੇ ਅੱਜ ਉਹ ਚੂਹਾ ਫੜਿਆ ਤੇ ਮਾਰਿਆ ਉਹ। ਦੋ ਬੰਦੇ ਤਾਂ ਬਈ ਸਪੈਸ਼ਲ ਰਾਖੀ ਤੇ ਹੀ ਹੁੰਦੇ ਹੈਗੇ ਇੱਥੇ, ਦੋ ਤਿੰਨ ਬੰਦੇ ਤਾਂ, ਤੇ ਵਿਚਾਰੇ ਦਿਨ ਰਾਤ ਇੱਥੇ ਹੀ ਹੁੰਦੇ ਆ, ਫੇਰ ਜਾ ਕੇ ਮੁਰਗੀ ਫਾਰਮ ਚੱਲਦੇ ਆ ਕਿ ਐ ਨਹੀਂ ਘਰੇ ਬਹਿ ਕੇ ਮੁਰਗੀ ਫਾਰਮ ਚੱਲਦੇ ਬਈ। ਇਕੱਠੇ ਪੰਜਾਹ ਪੰਜਾਹ ਗੱਟੇ ਮੁੰਡਾ ਫੀਡ ਦੇ ਲਵਾਉਂਦਾ ਹੈਗਾ ਇਹ। ਤੇ ਫੀਡ ਬਈ ਪ੍ਰੋਟੀਨ ਹੁੰਦੀ ਹੈ, ਤੇ ਮੱਸੀ ਦੀ ਪ੍ਰੋਟੀਨ।